ਤੇ ਨਵੀਂ ਵੀਡੀਓ ਦੇ ਵਿੱਚ ਹੁਣ ਆਪਾਂ ਜਿਹੜੇ ਵਿਟਾਮਿਨ ਬਾਰੇ ਗੱਲ ਕਰਾਂਗੇ, ਉਹ ਹੈ ਵਿਟਾਮਿਨ ਡੀ। ਉਹਦੀ ਕਮੀ ਦੇ ਨਾਲ ਕੀ ਕੀ ਆਪਣੀ ਬਾਡੀ ਦੇ ਵਿੱਚ ਜਿਹੜੇ ਹੈਗੇ ਆ ਸਿੰਪਟਮਸ ਪੈਦਾ ਹੁੰਦੇ ਆ। ਇੱਕ ਤਾਂ ਇਹਦੇ ਨਾਲ ਓਵਰਵੇਟ ਹੁੰਦਾ ਜੇਕਰ ਵਿਟਾਮਿਨ ਡੀ ਦੀ ਕਮੀ ਹੁੰਦੀ ਹੈ। ਦੂਸਰਾ ਐਕਸੈਸਿਵ ਸਵੈਟਿੰਗ, ਪਸੀਨਾ ਬਹੁਤ ਜ਼ਿਆਦਾ ਆਉਂਦਾ ਹੈ। ਤੀਸਰਾ fatigue, you get tired easily and low in energy all time, ਮਤਲਬ ਤੁਹਾਡੀ ਜਿਹੜੀ ਸਰੀਰ ਦੀ ਐਨਰਜੀ ਸਾਰਾ ਦਿਨ ਘਟੀ ਘਟੀ ਰਹਿੰਦੀ ਹੈ, ਥੱਕੇ ਥੱਕੇ ਰਹਿੰਦੇ ਤੁਸੀਂ। ਚੌਥਾ ਹੈ ਡਾਈਜੈਸਟਿਵ ਪ੍ਰੋਬਲਮ, ਤੁਹਾਡਾ ਜਿਹੜਾ ਡਾਈਜੈਸ਼ਨ ਸਹੀ ਨਹੀਂ ਹੁੰਦਾ। ਪੰਜਵਾਂ ਨੰਬਰ ਹੈ ਇਮਿਊਨ ਇੰਪੇਅਰਮੈਂਟ ਜਾਂ ਲੋ ਇਮਿਊਨਿਟੀ, ਤੁਹਾਡੀ ਜਿਹੜੀ ਇਮਿਊਨਿਟੀ ਹੈ, ਬਿਮਾਰੀ ਨਾਲ ਲੜਨ ਦੀ ਸਮਰੱਥਾ ਜਿਹੜੀ ਬਹੁਤ ਘੱਟ ਜਾਂਦੀ ਹੈ। ਜੁਆਇੰਟ ਪੇਨ ਹੋਣ ਲੱਗ ਜਾਂਦੇ ਹੈ, ਸਕਿਨ ਜਿਹੜੀ ਡਰਾਈ ਰਹਿਣ ਲੱਗ ਜਾਂਦੀ ਹੈ, ਬੀ ਪੀ ਤੁਹਾਡਾ ਹਾਈ ਰਹਿਣ ਲੱਗ ਜਾਂਦਾ ਹੈ, ਮੂਡ ਸਵਿੰਗਜ ਹੁੰਦੇ ਹੈ, ਮੈਮਰੀ ਤੁਹਾਡੀ ਪੂਅਰ ਹੋ ਜਾਂਦੀ ਹੈ, ਮਤਲਬ ਤੁਹਾਨੂੰ ਗੱਲ ਯਾਦ ਨਹੀਂ ਰਹਿੰਦੀ। ਬੋਨ ਲੋਸ ਹੁੰਦਾ ਹੈ, ਹੱਡੀਆਂ ਦੀ ਜਿਹੜੀ ਕਮਜ਼ੋਰੀ ਪੈ ਜਾਂਦੀ ਹੈ, ਹੇਅਰ ਲਾਸ ਹੁੰਦਾ, ਵਾਲ ਝੜਨੇ ਸ਼ੁਰੂ ਹੋ ਜਾਂਦੇ ਹੈ, ਵਾਲਾਂ ਦੀ ਗਰੋਥ ਨਹੀਂ ਹੁੰਦੀ ਪ੍ਰੋਪਰ। ਮਸਲ ਪੇਨ ਹੋਣ ਲੱਗ ਜਾਂਦਾ ਹੈ, ਤੁਹਾਡੇ ਮਸਲ ਜਿਹੇ ਜਿਹੜੇ ਹੈਗੇ ਆ ਦਰਦ ਕਰਦੇ ਰਹਿੰਦੇ ਆ, ਹਾਰਟ ਅਟੈਕ ਆ ਸਕਦਾ ਹੈ, ਬ੍ਰੈਸਟ ਕੈਂਸਰ ਹੋ ਜਾਂਦਾ ਲੇਡੀਜ਼ ਨੂੰ। ਅਤੇ ਤੁਹਾਨੂੰ ਵਾਰ-ਵਾਰ ਜਿਹੜੀ ਇਨਫੈਕਸ਼ਨ ਹੁੰਦੀ ਹੈ ਜਾਂ ਤੁਸੀਂ ਵਾਰ-ਵਾਰ ਬਿਮਾਰ ਹੁੰਦੇ ਹੋ, ਸਕਿਨ ਰੈਸ਼ਿਜ਼ ਹੋ ਜਾਂਦੀਆਂ। ਇੰਨੀਆਂ ਅਲਾਮਤਾਂ ਆਉਂਦੀਆਂ ਇਹਦੇ ਨਾਲ ਜੇਕਰ ਆਪਣੇ ਸਰੀਰ ਦੇ ਵਿੱਚ ਵਿਟਾਮਿਨ ਡੀ ਦੀ ਕਮੀ ਹੈ। ਆਪਾਂ ਪੰਜਾਬ ਦੇ ਵਿੱਚ ਰਹਿੰਦੇ ਹਾਂ ਅਤੇ ਪੰਜਾਬ ਦਾ ਜਿਹੜਾ ਵੈਦਰ ਹੈ ਬਹੁਤ ਹੀ ਵਧੀਆ ਹੈ। ਸਾਰੀਆਂ ਰੁੱਤਾਂ, ਧੁੱਪ, ਠੰਡ, ਮੀਂਹ ਅਤੇ ਸਭ ਤਰ੍ਹਾਂ ਦੀ ਆਪਣੀ ਮਤਲਬ ਇੱਥੇ ਕੀ ਹੈ ਜਿਹੜੀ ਵਰਾਇਟੀ ਮਿਲ ਜਾਂਦੀ ਹੈ। ਅਤੇ ਇਹਦੇ ਲਈ ਜਿਹੜਾ ਵਿਟਾਮਿਨ ਡੀ ਦੀ ਪੂਰਤੀ ਆਪਾਂ ਕਰ ਸਕਦੇ ਹਾਂ ਸਵੇਰੇ ਸਵੇਰੇ ਨੰਗੀ ਪਿੱਠ 'ਤੇ ਢੂਹੀ 'ਤੇ ਧੁੱਪ ਲੈ ਕੇ ਦਸ ਪੰਦਰਾਂ ਮਿੰਟ ਆਪਾਂ ਰੋਜ਼ ਧੁੱਪ ਸੇਕੋ, ਸਨ ਬਾਥ ਕਰੋ। ਫੋਰਨਰ ਤਾਂ ਬੀਚ 'ਤੇ ਆਉਂਦੇ ਹੈ ਆਪਣੀ ਧੁੱਪ ਸੇਕਣ ਵਗੈਰਾ ਲਈ, ਪਰ ਆਪਣੇ ਕੋਲ ਤਾਂ ਕੁਦਰਤ ਦਾ ਦਿੱਤਾ ਹੋਇਆ ਅਨਮੋਲ ਤੋਹਫਾ ਹੈ। ਇਸ ਕਰਕੇ ਆਪਾਂ ਨੂੰ ਦਸ ਪੰਦਰਾਂ ਮਿੰਟ ਹਰ ਰੋਜ਼, ਵੈਸੇ ਤਾਂ ਇਹ ਪੈਂਤੀ ਚਾਲੀ ਮਿੰਟ ਹੁੰਦਾ, ਪਰ ਜੇਕਰ ਆਪਾਂ ਬਿਜੀ ਸ਼ਡਿਊਲ ਦੇ ਵਿੱਚ ਹਾਂ ਤਾਂ ਫਿਰ ਆਪਾਂ ਨੂੰ ਦਸ ਪੰਦਰਾਂ ਮਿੰਟ ਤਾਂ ਹਰ ਹਾਲਤ ਦੇ ਵਿੱਚ ਧੁੱਪ ਲੈ ਲੈਣੀ ਚਾਹੀਦੀ ਹੈ। ਬੱਚੇ ਵੀ ਘੱਟੋ ਘੱਟ ਦਸ ਮਿੰਟ ਧੁੱਪ ਜ਼ਰੂਰ ਲੈਣ। ਕੋਲ ਤੁਸੀਂ ਪਾਣੀ ਰੱਖ ਲਓ ਜਿਹੜਾ ਕਿ ਸੂਰਜ ਦੇ ਟੈਂਪਰੇਚਰ ਨਾਲ ਥੋੜ੍ਹਾ ਜਿਹਾ ਕੋਸਾ ਹੋ ਜਾਂਦਾ, ਮਤਲਬ ਉਹਦੀ ਜਿਹੜੀ ਹੈਗੀ ਹੈ ਠੰਡ ਘੱਟ ਜਾਂਦੀ ਪਾਣੀ ਦੀ, ਠੰਡਾ ਨਹੀਂ ਰਹਿੰਦਾ ਓਨਾ। ਉਹਨੂੰ ਤੁਸੀਂ ਸਿਪ ਸਿਪ ਕਰਕੇ ਪੀਂਦੇ ਰਹੋ, ਕਿਉਂਕਿ ਆਪਾਂ ਪਾਣੀ ਵੀ ਘੱਟ ਪੀਂਦੇ ਹਾਂ। ਵਿਟਾਮਿਨ ਡੀ ਦੀ ਕਮੀ ਕਰਕੇ ਜਿਵੇਂ ਆਪਾਂ ਉੱਪਰ ਦੱਸਿਆ, ਸਰਵਾਈਕਲ ਵਗੈਰਾ ਵੀ ਹੋ ਜਾਂਦਾ ਹੈ, ਸਿਆਟਿਕਾ ਦਾ ਦਰਦ ਹੋ ਜਾਂਦਾ, ਰੀੜ੍ਹ ਦੀ ਤਕਲੀਫ ਹੋ ਜਾਂਦੀ ਹੈ, ਕਮਰ ਦਰਦ ਰਹਿੰਦਾ, ਥਕਾਵਟ ਰਹਿੰਦੀ ਹੈ। ਇਹ ਸਾਰੀਆਂ ਹੀ ਪ੍ਰੋਬਲਮ ਆਉਂਦੀਆਂ। ਇਹਦਾ ਹੱਲ ਇਹੀ ਹੈ ਵੀ ਆਪਾਂ ਸਵੇਰੇ ਸਵੇਰੇ ਚੜ੍ਹਦਾ ਸੂਰਜ, ਜਦੋਂ ਸੂਰਜ ਚੜ੍ਹਦਾ ਉਦੋਂ ਆਪਾਂ ਉਹਦੀ ਧੁੱਪ ਲਈਏ। ਬਹੁਤਾ ਦੇਰ ਧੁੱਪ ਦੇ ਵਿੱਚ ਨਹੀਂ ਬੈਠਣਾ ਚਾਹੀਦਾ। ਜਿੰਨੀ ਕੁ ਤੁਸੀਂ ਉਹਦੀ ਗਰਮੀ ਜਾਂ ਉਹਦੀ ਹੀਟ ਸਹਿਣ ਕਰ ਸਕਦੇ ਹੋ, ਉਨਾ ਟਾਈਮ ਬੈਠੋ। ਜੇ ਤੁਹਾਨੂੰ ਵੱਧ ਟਾਈਮ ਬੈਠਣਾ ਪੈਣਾ ਤਾਂ ਫਿਰ ਤੁਸੀਂ ਆਪਣੀ ਢੂਈ 'ਤੇ, ਪਿੱਠ 'ਤੇ, ਬੈਕ 'ਤੇ ਨਾਰੀਅਲ ਦਾ ਤੇਲ ਲਗਾ ਲੈਣਾ, ਨਹੀਂ ਤਾਂ ਦਸ ਕੁ ਮਿੰਟਾਂ ਤੋਂ ਬਾਅਦ ਤੁਹਾਡੀ ਜਿਹੜੀ ਇਹ ਚਮੜੀ ਉਹ ਟੈਨਿੰਗ ਹੋਣ ਲੱਗ ਜੂਗੀ। ਇਹਦਾ ਫਾਇਦਾ ਕੀ ਮਿਲਦਾ ਵੀ ਜਿਹੜੇ ਆਪਣੀ ਉੱਪਰ ਦਿੱਤੀਆਂ ਅਲਾਮਤਾਂ ਸਾਰੀਆਂ ਦੂਰ ਹੁੰਦੀਆਂ। ਗੋਡੇ ਦੁਖਦੇ ਹਨ ਉਹ ਠੀਕ ਹੁੰਦੇ ਆ, ਨਸਾਂ ਕਮਜ਼ੋਰ ਹਨ ਉਹ ਵੀ ਠੀਕ ਹੁੰਦੀਆਂ, ਗਠੀਆ ਹੈ ਤਾਂ ਬਿਮਾਰੀ ਜਿਹੜੀ ਹੈਗੀ ਅੱਗੇ ਨਹੀਂ ਵੱਧਦੀ। ਅਤੇ ਇਹਨਾਂ ਅੰਗਾਂ 'ਤੇ ਜਿੱਥੇ ਜਿੱਥੇ ਆਪਣੇ ਗਠੀਏ ਦੇ ਜਾਂ ਯੂਰਿਕ ਐਸਿਡ ਕਰਕੇ ਪੇਨ ਹੁੰਦਾ ਜਾਂ ਗੋਡਿਆਂ ਦੇ ਵਿੱਚ ਦਰਦ ਹੁੰਦਾ, ਜੇਕਰ ਇਹਨਾਂ ਨੂੰ ਵੀ ਆਪਾਂ ਚੜ੍ਹਦੇ ਸੂਰਜ ਦੀ ਧੁੱਪ ਲਗਵਾਈਏ ਤਾਂ ਦਸਾਂ ਮਿੰਟਾਂ ਵਿੱਚ ਜਿਹੜੀਆਂ ਨਾੜਾਂ ਇਹਨਾਂ ਦੀਆਂ ਨਸਾਂ ਖੁੱਲ੍ਹਦੀਆਂ ਮਹਿਸੂਸ ਹੁੰਦੀਆਂ। ਇਹਦਾ ਲਾਹਾ ਆਪਾਂ ਨੂੰ ਜ਼ਰੂਰ ਲੈਣਾ ਚਾਹੀਦਾ। ਨਹੀਂ ਇਹਦਾ ਅਲਟਰਨੇਟਿਵ ਇਹ ਹੈ ਵੀ ਆਪਾਂ ਫਿਰ ਵਿਟਾਮਿਨ ਡੀ ਦੇ ਕੈਪਸੂਲ ਜਾਂ ਗੋਲੀਆਂ ਵਗੈਰਾ ਲਵਾਂਗੇ। ਜਿਹੜੀ ਨੈਚੁਰਲ ਚੀਜ਼ ਹੁੰਦੀ ਹੈ ਨੈਚੁਰਲ ਹੀ ਹੁੰਦੀ ਹੈ, ਜਿਹੜੀਆਂ ਆਪਾਂ ਮੈਨ ਮੇਡ ਜਾਂ ਫੈਕਟਰੀ ਦੇ ਵਿੱਚ ਬਣੀਆਂ ਉਹ ਲਵਾਂਗੇ ਤਾਂ ਉਹਨੂੰ ਡਾਈਜੈਸ਼ਨ ਸਿਸਟਮ ਦੇ ਵਿੱਚ ਜਾ ਕੇ ਪੂਰੀ ਤਰ੍ਹਾਂ ਉਹ ਡਾਈਜੈਸਟ ਨਹੀਂ ਹੁੰਦੀਆਂ। ਮੀਨ ਜਿੰਨੀ ਆਪਾਂ ਨੂੰ ਮਿਕਦਾਰ ਦੇ ਵਿੱਚ ਆਪਾਂ ਨੂੰ ਚਾਹੀਦੀ ਹੈ ਵਿਟਾਮਿਨ ਡੀ, ਜੇ ਆਪਾਂ ਉਨੀ ਲਈ ਤਾਂ ਫਿਰ ਉਹ ਸਾਰੀ ਦੀ ਸਾਰੀ ਡਾਈਜੈਸਟ ਨਹੀਂ ਹੁੰਦੀ। ਜਿਹੜੀ ਕੁਦਰਤੀ ਧੁੱਪ ਹੈ ਇਹਦਾ ਕੋਈ ਸਾਈਡ ਇਫੈਕਟ ਵੀ ਹੈ ਨਹੀਂ। ਸਿਰਫ ਅਤੇ ਸਿਰਫ ਕੀ ਹੈ, ਵੱਧ ਤੋਂ ਵੱਧ ਰੰਗ ਥੋੜ੍ਹਾ ਜਿਹਾ ਡਾਰਕ ਹੋ ਸਕਦਾ ਵੀ ਉਹ ਵੀ ਇੰਨਾ ਨਹੀਂ ਜ਼ਿਆਦਾ, ਕਿਉਂਕਿ ਜੇ ਦਸ ਪੰਦਰਾਂ ਮਿੰਟ ਮੈਂ ਆਪਾਂ ਧੁੱਪ ਲਾਵਾਂਗੇ ਤਾਂ ਇਹਦੇ ਨਾਲ ਰੰਗ ਵੀ ਨਹੀਂ ਕੋਈ ਫੇਡ ਹੋਣ ਲੱਗਿਆ। ਵੀਡੀਓ ਚੰਗੀ ਲੱਗੀ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।